ਸਾਹਮਣੇ ਦੱਸ ਦਿਓ ਕਿ ਉੱਥੇ DSP ਨੇ ਜਿੱਤੇ ਜੇਤੂ ਉਮੀਦਵਾਰ ਹੈ ਸੀ ਜਾਂ ਨਹੀਂ। ਗੱਲ ਤਾਂ ਇੰਨੀ ਹੈ, ਮੰਨੋ ਕਿ ਸਾਡੀ ਜ਼ਮੀਰ ਹੀ ਹੈ ਨਹੀਂ। ਮੁੱਕਰ ਜੂਗਾ, ਦੋ ਮੁੱਕਰ ਜਾਣਗੇ, ਸਾਰੇ ਨਹੀਂ ਮੁੱਕਰਨਗੇ। ਅੱਜ ਸਾਰੇ ਕਿੱਥੇ ਆ? ਇਸ ਚੀਜ਼ ਦਾ ਜਵਾਬ ਚਾਹੀਦਾ ਸਾਨੂੰ। ਤੁਸੀਂ ਸੱਚ ਦੱਸੋ ਨਾ ਲੋਕਾਂ ਨੂੰ ਕੀ ਆ।
ਸਾਰੇ ਜਦੋਂ ਸੱਚ ਪੁੱਛਿਆ, ਤੁਹਾਨੂੰ ਵੀ ਪਤਾ ਹੀ ਹੈ ਜਿੱਤਿਆ ਹੈਗਾ, ਠੀਕ ਹੈ।
ਮੈਂ ਕਿਹਾ ਬੈਠੇ ਕੋਈ ਮੁੱਕਰਨ ਥੋੜੀ ਲੱਗਾ। ਇਹਦਾ ਹੁਣ ਜਵਾਬ ਤੁਹਾਡੇ ਕੋਲ ਹੈ। ਜੇ ਜ਼ਮੀਰ ਜਾਗਦਾ ਤਾਂ ਸੱਚਾਈ ਲੋਕਾਂ ਦੇ ਵਿੱਚ ਦੱਸ ਦਿਓ ਕੀ ਸੀ ਕਿ ਹਾਥੀ ਵਾਲਾ ਜਿੱਤਿਆ ਸੀ ਜਾਂ ਝਾੜੂ ਵਾਲਾ। ਇਹ ਤੋਂ ਸਿਵਾਏ ਅਸੀਂ ਤੁਹਾਡੇ ਤੋਂ ਕੁਝ ਨਹੀਂ ਕਰਨਾ। ਉਹ ਤੋਂ ਬਾਅਦ ਸਾਡਾ ਐਸਡੀਐਮ ਨਾਲ ਕੰਮ ਆ। ਜੇ ਤਾਂ ਜਾਗਦੀਆਂ ਜ਼ਮੀਰਾਂ ਵਾਲੇ ਤਾਂ ਜਵਾਬ ਦੇ ਦਿਓ ਮੈਂ ਇੱਥੇ ਆ ਕੇ, ਨਹੀਂ ਤਾਂ ਅਸੀਂ ਸਮਝਾਂਗੇ ਤਾਂ ਸਿਆਣਾ ਦੀ ਘਾਟ ਆ ਮਰ ਕੇ ਕਹਿੰਦਾ ਮੁੱਕਰ ਨੂੰ ਕੀ ਕਰਨਾ ਫਿਰ। ਇੱਕ ਮਿੰਟ ਯਾਰ। ਹਾਂਜੀ ਐਸਐਚਓ ਸਾਹਿਬ, ਦਿਓਗੇ ਜਵਾਬ ਇਸ ਚੀਜ਼ ਤੇ?
ਹਾਂ, ਜਵਾਬ ਦਿਓ।
ਜਵਾਬ ਐਸਡੀਓ ਸਾਹਿਬ ਆਉਂਦੇ ਹੈਗੇ ਆ।
ਨਹੀਂ, ਤੁਸੀਂ ਉਸ ਦਿਨ ਇਹ ਗੱਲ ਕਹੀ ਸੀ ਕਿ ਸਾਰਾ ਪ੍ਰਸ਼ਾਸਨ ਬੈਠਾ, ਜੋ ਸੱਚਾਈ ਤੁਹਾਡੇ ਸਾਹਮਣੇ ਸੀ, ਤੁਸੀਂ ਮੀਡੀਆ ਦੇ ਸਾਹਮਣੇ ਦੱਸ ਦਿਓ ਕਿ ਉੱਥੇ DSP ਨੇ ਜਿੱਤੇ ਜੇਤੂ ਉਮੀਦਵਾਰ ਹੈ ਸੀ ਜਾਂ ਨਹੀਂ।
ਹਾਂਜੀ ਹਾਂਜੀ,
ਗੱਲ ਤਾਂ ਇੰਨੀ ਹੈ।
ਤੁਹਾਨੂੰ ਐਸਡੀਐਮ ਸਾਹਿਬ ਨੇ ਕਿਹਾ ਸੀਗਾ ਕਿ ਜੋ
ਫਿਰ ਤੁਸੀਂ ਮੰਨੋਗੇ ਸਾਡੀ ਜ਼ਮੀਰ ਹੀ ਹੈ ਨਹੀਂ। ਉਹਨੇ ਇੱਕ ਵਾਰੀ ਮੰਨੋ, ਫਿਰ ਜਵਾਬ ਇਸ ਚੀਜ਼ ਦਾ ਦੇਣਾ।
ਜ਼ਮੀਨ ਤਾਂ ਬ੍ਰਦਰ ਦੇਖੋ, ਚਲੋ ਇਹਨਾਂ ਨੇ ਸਾਨੂੰ ਕਹਿਤਾ ਹੈਗਾ, ਸਾਡਾ ਕੰਮ ਹੁੰਦਾ ਸਿਕਿਉਰਿਟੀ ਦੇਣਾ। ਜਾਂ ਤਾਂ ਸਾਡੀ ਸਿਕਿਉਰਿਟੀ 'ਚ ਅਸੀਂ ਕਿਸੇ ਨੂੰ ਕੁਝ ਗਲਤ ਕਿਹਾ ਹੋਵੇ ਜਾਂ ਕਿਸੇ ਨੂੰ ਵੀ ਅਸੀਂ ਕੋਈ ਮਾੜੀ ਗੱਲ ਕਹੀ ਹੋਵੇ ਤਾਂ ਦੱਸੋ। ਉੱਥੇ ਵੀ ਬੈਠਣ ਦਾ ਸਾਡਾ ਮਕਸਦ ਇਹੀ ਹੁੰਦਾ ਹੈ ਕਿ ਕਿਸੇ ਨਾਲ ਕੋਈ ਮਾੜੀ ਗੱਲ ਜਾਂ ਕੋਈ ਉੱਥੇ ਕੁਝ ਵੀ ਕੋਈ ਗਲਤ ਚੀਜ਼ ਨਾ ਹੋਵੇ। ਜੇ ਸਾਡੇ ਹੱਥ ਇਹ ਚੀਜ਼ ਹੈਗੀ ਹੈ ਜਾਂ ਅਸੀਂ ਤੁਹਾਡੇ ਹਿਸਾਬ ਨਾਲ ਕੋਈ ਗਲਤ ਕੀਤਾ ਤਾਂ ਤੁਸੀਂ ਸਾਨੂੰ ਬਲੇਮ ਕਰੋ।
ਮੈਂ ਤੁਹਾਨੂੰ ਐਸਐਚਓ ਸਾਹਿਬ ਇੱਕ ਬੇਨਤੀ ਕੀਤੀ ਆ ਕਿ ਤੁਸੀਂ ਇਹ ਕਲੀਅਰ ਕਰ ਦਿਓ ਕਿ ਉੱਥੇ ਹਾਥੀ ਵਾਲਾ ਜਿੱਤਿਆ ਤੁਹਾਡੇ ਸਾਹਮਣੇ ਸਾਬਤ ਹੋਇਆ ਜਾਂ ਨਹੀਂ। ਜੇ ਨਹੀਂ ਤੁਸੀਂ ਕਹਿ ਸਕਦੇ ਤਾਂ ਤੁਹਾਨੂੰ ਉਸ ਦਿਨ ਇਹ ਗੱਲ ਕਹਿਣ ਦੀ ਲੋੜ ਨਹੀਂ ਸੀ ਕਿ ਅਸੀਂ ਬੈਠੇ ਆ ਭਾਈ, ਸਾਰੇ ਇੱਕ ਮੁੱਕਰ ਜੂਗਾ, ਦੋ ਮੁੱਕਰ ਜਾਣਗੇ, ਸਾਰੇ ਨਹੀਂ ਮੁੱਕਰਨਗੇ। ਅੱਜ ਸਾਰੇ ਕਿੱਥੇ ਆ? ਇਸ ਚੀਜ਼ ਦਾ ਜਵਾਬ ਚਾਹੀਦਾ ਸਾਨੂੰ। ਤੁਸੀਂ ਸੱਚ ਦੱਸੋ ਨਾ ਲੋਕਾਂ ਨੂੰ ਕੀ ਆ।
ਸਾਰੇ ਜਦੋਂ ਸੱਚ ਪੁੱਛਿਆ, ਤੁਹਾਨੂੰ ਵੀ ਪਤਾ ਹੀ ਹੈ ਜਿੱਤਿਆ ਹੈਗਾ, ਠੀਕ ਹੈ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਐਸਡੀਐਮ ਸਾਹਿਬ ਨੇ ਉਹ ਲਿਖ ਕੇ ਭੇਜਤਾ ਉੱਥੇ ਜੋ ਗਲਤੀ ਕਰਕੇ ਵਗੈਰਾ।
ਸਾਨੂੰ ਰਾਤੀ ਇਹ ਗੱਲ ਕਹੀ ਗਈ ਕਿ ਜਿਹੜੀ ਮਿਸਟੇਕ ਆ ਉਹ ਤੁਸੀਂ ਡੀਸੀ ਸਾਹਿਬ ਨੂੰ ਲਿਖਤੀ ਦਿਓ, ਉਹਨਾਂ ਵਾਲੀ ਕੰਪਲੇਂਟ ਤੇ ਜਿਹੜਾ ਤੁਰੰਤ ਇਹਦਾ ਫੈਸਲਾ ਜਿਹੜਾ ਮੈਂ ਕਰਨ ਆਉਂਦਾ।
ਹਾਂਜੀ।
ਜਦੋਂ ਮਾਮਲਾ ਅਸੀਂ ਲਿਖ ਕੇ ਡੀਸੀ ਸਾਹਿਬ ਨੂੰ ਦੇ ਆਂਦਾ, ਸਾਰਾ ਕੁਝ ਇਹਨਾਂ ਦੇ ਕੋਲ ਆ। ਹੁਣ ਸਾਨੂੰ ਸਵੇਰ ਦੇ ਵਿੱਚ ਘੰਟੇ ਜਾਂ ਅੱਧੇ ਘੰਟੇ ਚ ਲੁਕਣ ਦਾ ਕੀ ਕੰਮ ਆ? ਪਹਿਲਾਂ 2 ਘੰਟੇ ਇਹਨਾਂ ਨੇ।
ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਪ੍ਰਸ਼ਾਸਨ ਦਾ ਕੰਮ ਸਿਕਿਉਰਿਟੀ ਮੁਹੱਈਆ ਕਰਾਉਣਾ, ਉਹਨੂੰ ਕਰਾ ਰਹੇ ਆ। ਔਰ ਜੇ ਆਪਾਂ ਗੱਲ ਕਰੀਏ ਸੱਚ ਦੀ ਤਾਂ ਸੱਚ ਦਾ ਵੀ ਉਹਨਾਂ ਨੇ ਸਾਥ ਦਿੱਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਆਪਾਂ
ਪਰ ਮੈਂ ਜਿਹੜਾ ਕੈਂਡੀਡੇਟ ਬਣਾਉਣਾ ਸੀ ਨੇ ਬੱਸਾਂ ਜਿੱਤੀ ਆ, ਬਣ ਗਿਆ।
ਇਹ ਮਾਹੌਲ
ਠੀਕ ਹੈ, ਮੈਂ ਐਵੀਡੈਂਸ ਬਣਾਉਣਾ ਸੀ ਤੇ ਬੱਸਾਂ ਜਿੱਤੀ ਆ, ਮੁਲਾਜ਼ਮਾਂ ਦਾ ਸਾਹਮਣੇ ਕਬੂਲ ਹੋਇਆ ਸੀ।
ਆਪਾਂ ਇਹ ਮਾਹੌਲ ਨੂੰ ਬਿਲਕੁਲ ਪਹਿਲੇ ਤੋਂ ਤਰ੍ਹਾਂ ਲਈਏ। ਸਾਰਿਆਂ ਨੂੰ ਬੇਨਤੀ ਹੈ ਕਿ ਬੈਠ ਜਾਓ ਪਲੀਜ਼।